ਚੱਲ ਸਟਾਰਟ। ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਲੱਧੂ ਵਾਲੇ ਪਿੰਡ ਦੇ ਵਿੱਚ, ਜਲਾਲਾਬਾਦ ਹਲਕੇ ਦੇ ਵਿੱਚ, ਜਿੱਥੇ ਕਿ ਸਰਪੰਚੀ ਦਾ ਇਲੈਕਸ਼ਨ ਚੱਲ ਰਿਹਾ ਹੈ ਪੂਰੀ ਸਿਖਰਾਂ ਤੇ, ਤੇ ਪੂਰਾ ਇੱਥੇ ਮਾਹੌਲ ਭਖ ਚੁੱਕਿਆ ਹੈ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ ਜਿਹੜੇ ਇੱਥੋਂ ਮੈਡਮ ਖੜੇ ਹੋਏ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਭੈਣ ਜੀ, ਜਿਹੜਾ ਇਲੈਕਸ਼ਨ ਹੋ ਰਿਹਾ ਇੱਥੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕੋ ਹੀ ਅਪੀਲ ਆ ਲੱਧੂ ਵਾਲੇ ਸਾਰੀਆਂ ਸੰਗਤਾਂ ਨੂੰ, ਭੈਣਾਂ ਨੂੰ, ਇੱਕ ਵਾਰੀ ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਅਸੀਂ ਕੋਈ ਉਲਾਂਭਾ ਨਹੀਂ ਆਉਣ ਦਿੰਦੇ ਕਿਸੇ ਨੂੰ ਵੀ। ਜਿਹੜੇ ਵੀ ਕੰਮ ਪੈਂਡਿੰਗ ਪਏ ਹੋਏ ਨੇ, ਬਹੁਤ ਸਾਰੇ ਕੰਮ।
ਭੈਣ ਜੀ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੂੰਗਾ, ਜਿਵੇਂ ਇੱਥੇ ਗਰੀਬਾਂ ਦੇ ਘਰ ਨੇ, ਸਕੂਲ ਹੈ ਜਾਂ ਕੋਈ ਵੀ ਸਹੂਲਤ ਹੈ ਇੱਥੇ, ਯਾਨੀ ਕਿ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੇ ਤੁਸੀਂ ਸਰਪੰਚ ਬਣਦੇ ਹੋ?
ਅਸੀਂ ਜੇ ਸਰਪੰਚ ਬਣਾਉਂਦੇ ਆ ਸਾਨੂੰ ਤੇ ਸਾਨੂੰ ਮੌਕਾ ਦਿਓ ਇੱਕ ਵਾਰੀ, ਤੇ ਗਰੀਬਾਂ ਦੇ ਅਸੀਂ ਪਹਿਲ ਦੇ ਤੌਰ ਤੇ ਕੰਮ ਕਰਾਂਗੇ। ਜੋ ਵੀ ਉਹਨਾਂ ਦੇ, ਕਈਆਂ ਦੇ ਅਸੀਂ ਗਏ ਸੀ ਤੇ ਘਰ ਬਹੁਤ ਸਾਰਿਆਂ ਦੇ ਵੀ ਢੱਠੇ ਪਏ ਨੇ ਇੱਕ ਹਿਸਾਬ ਦੇ, ਚੋਂਦੇ ਨੇ ਜਦੋਂ ਬਾਰਿਸ਼ ਆਉਂਦੀ ਆ, ਤੇ ਉਹਨਾਂ ਦਾ ਸਭ ਤੋਂ ਪਹਿਲਾਂ ਸੁਣਵਾਈ ਕੀਤੀ ਜਾਏਗੀ। ਤੇ ਬਾਕੀ ਜੋ ਵੀ ਉਹਨਾਂ ਦੇ ਪਲਾਟ ਪਲੂਟ ਵਗੈਰਾ ਜਿਨ੍ਹਾਂ ਕੋਲ ਥਾਂ ਨਹੀਂ ਹੈਗੀ, ਉਹ ਵੀ ਅਸੀਂ ਕਰਕੇ ਦੇਵਾਂਗੇ।
ਭੈਣ ਜੀ, ਮੈਂ ਤੁਹਾਨੂੰ ਸਵਾਲ ਇੱਕ ਹੋਰ ਪੁੱਛਣਾ ਚਾਹੂੰਗਾ, ਜਿਹੜੇ ਖਾਲਿਆਂ ਦੇ ਕੰਮ ਇੱਥੇ ਪਿੰਡ ਦੇ?
ਹਾਂਜੀ, ਖਾਲੇ ਵੀ ਜੀ ਬਹੁਤ ਸਾਰੇ ਪੈਂਡਿੰਗ ਨੇ ਸਾਡੇ ਪਿੰਡ, ਬਹੁਤ ਸਾਰੇ ਖਾਲੇ, ਕਿਉਂਕਿ ਪਾਣੀ ਮਿੱਠੇ ਦੀ ਬਹੁਤ ਜ਼ਿਆਦਾ ਤੰਗੀ ਇੱਥੇ। ਹਾਂਜੀ। ਤੇ ਖਾਲਿਆਂ ਦਾ ਕੰਮ ਵੀ ਬਹੁਤ ਸਾਰਾ ਪਿਆ ਹੋਇਆ।
ਕੋਈ ਗਲੀਆਂ ਨਾਲੀਆਂ ਦਾ ਕੰਮ ਜੀ?
ਹਾਂਜੀ, ਉਹ ਵੀ ਹੈਗਾ ਜੀ। ਅਸੀਂ ਪਰਸੋਂ ਚੌਥ ਗੇੜਾ ਲਾ ਕੇ ਆਏ ਸਾਂ ਤੇ ਉਸ ਪਾਸੇ ਹਰਚਰਨ ਸਿੰਘ ਹੈ, ਉਹਨਾਂ ਦੇ ਗੇਟ ਅੱਗੇ ਬਹੁਤ ਜ਼ਿਆਦਾ ਗੰਦ ਵੱਜਿਆ ਹੋਇਆ ਉੱਥੇ, ਬਹੁਤ ਜ਼ਿਆਦਾ ਪਾਣੀ ਆ ਤੇ ਕੱਲ੍ਹ ਮੈਨੂੰ ਲੱਗਦਾ ਕਿਸੇ ਨੂੰ ਸੱਟ ਵੀ ਲੱਗੀ ਡਿੱਗ ਕੇ ਉੱਥੇ। ਤੇ ਉਹ ਵੀ ਕੰਮ
ਕੀ ਅਪੀਲ ਹੈ ਤੁਹਾਡੀ ਇੱਥੋਂ ਦੀ ਜਿਹੜੀ ਜਨਤਾ ਹੈ, ਲੱਧੂ ਵਾਲੀ ਜਨਤਾ ਹੈ?
ਹਾਂਜੀ, ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਨੂੰ ਇੱਕ ਵਾਰੀ ਮੌਕਾ ਦਿਓ ਜ਼ਰੂਰ, ਤੇ ਅਸੀਂ ਕਿਸੇ ਨੂੰ ਕੋਈ ਉਲਾਂਭਾ ਨਹੀਂ ਆਉਣ ਦਿੰਦੇ।
ਆਓ ਤੁਹਾਡੀ ਹੋਰ ਵੀ ਜਿਹੜੇ ਇਹਨਾਂ ਦੇ ਨਾਲ ਭੈਣ ਨੇ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਲੱਧੂ ਵਾਲਾ।
ਜਿਹੜੇ ਇੱਥੇ ਇਲੈਕਸ਼ਨ ਚੱਲ ਰਹੇ, ਕੀ ਕਹਿਣਾ ਚਾਹੋਗੇ ਭੈਣ ਜੀ?
ਸਾਨੂੰ ਇੱਕ ਵਾਰ ਮੌਕਾ ਦੇਣ, ਅਸੀਂ ਆਪਣੇ ਪਿੰਡ ਨੂੰ ਪੂਰੀ ਤਰ੍ਹਾਂ ਮੋਡੀਫਾਈ ਕਰਾਵਾਂਗੇ, ਪਲੇਗਰਾਊਂਡ ਦੀ ਮੋਡੀਫਿਕੇਸ਼ਨ ਵੀ ਕਰਵਾਵਾਂਗੇ। ਹਾਂਜੀ। ਜਿਹੜਾ ਆਪਣਾ ਇੱਥੇ ਗੌਰਮੈਂਟ ਸਕੂਲ ਆ, ਉਹਨੂੰ ਵੀ ਆਪਾਂ ਇੰਕਰੀਜ਼ਮੈਂਟ ਪੂਰੀ ਕਰਵਾਵਾਂਗੇ, ਜਿਹੜਾ ਕਿ ਬੱਚੇ ਪੜ੍ਹ ਕੇ ਵਧੀਆ ਐਜੂਕੇਸ਼ਨ ਲੈਣ ਤੇ ਆਪਣੇ ਵਧੀਆ ਅੱਗੇ ਮੁਕਾਮ ਤੇ ਪਹੁੰਚਣ।
ਭੈਣ ਜੀ, ਜਿਹੜੇ ਇੱਥੇ ਮੰਨ ਕੇ ਚੱਲੋ ਗਲੀਆਂ ਨਾਲੀਆਂ ਦਾ ਕੰਮ ਪੈਂਡਿੰਗ ਪਏ ਨੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹਨਾਂ ਨੂੰ ਵੀ ਆਪਾਂ ਸਾਰਾ ਕੁਝ ਸਹੀ ਕਰਵਾਵਾਂਗੇ। ਜਿਹੜੀ ਸੜਕ ਦੀ ਲੱਗੀ ਆਪਾਂ ਨੂੰ ਵੀ ਉਹਦੀ ਡਿਵੈਲਪਮੈਂਟ ਕਰਵਾਉਣੀ, ਉਹ ਵੀ ਕਰਵਾਵਾਂਗੇ। ਨਾਲੀਆਂ ਵੀ ਸਾਫ਼ ਕਰਵਾਵਾਂਗੇ ਜੀ, ਪਿੰਡ ਨੂੰ ਵਧੀਆ ਬਣਾਵਾਂਗੇ। ਤੇ ਗੁਰਦੁਆਰਾ ਸਾਹਿਬ ਜੀ ਦਾ ਵੀ ਕੰਮ ਕਰਵਾਉਣ ਵਾਲਾ ਪਿਆ।
ਤੁਸੀਂ ਭੈਣ ਜੀ ਦੇ ਨਾਲ ਜਾ ਰਹੇ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ।
ਤੇ ਬਸ ਇੱਕ ਵਾਰ ਮੌਕਾ ਮਿਲੇ ਤਾਂ ਸਾਰਾ ਕੁਝ ਵਧੀਆ ਹੋਵੇ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਲੱਧੂ ਵਾਲਾ ਜੀ।
ਜਿਹੜੀ ਇੱਥੇ ਮੰਨ ਕੇ ਚੱਲੋ ਵੀ ਇਲੈਕਸ਼ਨ ਹੋ ਰਹੇ ਨੇ ਹੁਣ ਸਰਪੰਚ ਦੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਅਸੀਂ ਪਹਿਲਾਂ ਵੀ ਚਲੋ ਸਰਪੰਚ ਬਹੁਤ ਰਹੇ ਨੇ ਆਪਣੇ ਪਿੰਡ ਦੇ ਵਿੱਚ, ਪਰ ਸਾਡੇ ਪਿੰਡ ਦੇ ਵਿੱਚ ਬਹੁਤ ਕੰਮ ਅਜੇ ਪੈਂਡਿੰਗ ਚੱਲ ਰਿਹਾ। ਸਭ ਤੋਂ ਮੇਨ ਪ੍ਰੋਬਲਮ ਸਾਨੂੰ ਐਜੂਕੇਸ਼ਨ ਦੀ ਆ ਰਹੀ ਹੈ। ਬੱਚੇ ਇੱਥੇ ਸਾਡੇ ਸਕੂਲ ਹੈਗਾ ਜੀ 5th class ਤੱਕ, ਬੱਚਿਆਂ ਨੂੰ ਪੜ੍ਹਨ ਦੇ ਲਈ ਨਾਲ ਪਿੰਡ ਸਹੇਲੇ ਵਾਲੇ ਜਾਣਾ ਪੈਂਦਾ ਹੈ। ਤੇ ਪਹਿਲ ਦੇ ਆਧਾਰ ਤੇ ਅਸੀਂ ਸਕੂਲ ਦੀ ਮੰਗ ਕਰਦੇ ਹਾਂ। ਤੇ ਬਾਕੀ ਜੋ ਵੀ ਕੰਮ ਰਹਿੰਦਾ ਹੈ, ਵੀਰ ਜੀ ਨੂੰ ਇੱਕ ਮੌਕਾ ਮਿਲੇ ਤੇ ਅਸੀਂ ਸਾਰੇ ਕੰਮ।
ਭੈਣ ਜੀ, ਕਿੰਨਾ ਕੁ ਸਾਥ ਦੇ ਰਹੇ ਨੇ ਪਿੰਡ ਦੇ ਲੋਕ ਤੁਹਾਡੇ?
ਜੀ, ਬਹੁਤ ਵਧੀਆ ਰਿਸਪੌਂਸ ਹੈ। ਹਾਂਜੀ।
ਜਿਵੇਂ ਹੁਣ ਅੱਜ ਦਾ ਸਮਾਂ ਰਹਿ ਗਿਆ, ਕੱਲ੍ਹ ਨੂੰ ਵੋਟਾਂ ਪੈ ਜਾਣੀਆਂ, ਸ਼ਾਮ ਨੂੰ ਰਿਜ਼ਲਟ ਵੀ ਆ ਜਾਏਗਾ।
ਹਾਂਜੀ ਜੀ, ਬਹੁਤ ਮਿਹਨਤ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇਗਾ ਜੀ ਤੇ ਬਹੁਤ ਵਧੀਆ ਹੁੰਗਾਰਾ ਮਿਲੇਗਾ।
ਭੈਣ ਜੀ, ਕੀ ਅਪੀਲ ਕਰਨੀ ਚਾਹੋਗੇ? ਤੁਹਾਡੇ ਨਾਲ ਜਿਵੇਂ ਪਿੰਡ ਵਾਲੇ ਇੱਥੇ ਤੁਹਾਡਾ ਸਾਥ ਵੀ ਦੇ ਰਹੇ ਨੇ, ਮੋਢੇ ਨਾਲ ਮੋਢਾ ਲਾ ਕੇ ਚੱਲ ਵੀ ਰਹੇ ਨੇ।
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ ਤੇ ਅਸੀਂ ਕੋਈ ਵੀ ਕੰਮ ਸਾਡੇ ਘਰੋਂ ਜੇ ਕੋਈ ਲੈ ਕੇ ਆਉਂਦਾ, ਕਿਸੇ ਤਰ੍ਹਾਂ ਕੋਈ ਸਮੱਸਿਆ ਲੈ ਕੇ ਆਉਂਦਾ ਤੇ ਕਿਸੇ ਨੂੰ ਖਾਲੀ ਨਹੀਂ ਮੋੜਦੇ ਅਸੀਂ। ਪਹਿਲਾਂ ਵੀ ਅਸੀਂ ਬਹੁਤ ਸਾਰੇ ਗਰੀਬਾਂ ਦਾ ਸਾਥ ਦਿੱਤਾ ਹੈ। ਵਿਆਹ ਸ਼ਾਦੀ ਵਗੈਰਾ ਜੋ ਵੀ ਕਿਸੇ ਦਾ ਵਿਆਹ ਵੀ ਹੋਵੇ ਤਾਂ ਤਾਂ ਵੀ ਅਸੀਂ ਵੀ ਸੇਵਾ ਨਿਭਾਵਾਂਗੇ।
ਦੇਖੋ, ਆਪਾਂ ਪਹੁੰਚੇ, ਗੱਲਬਾਤ ਕੀਤੀ, ਉਹ ਕਹਿੰਦੇ ਵੀ ਜਿਹੜੇ ਵੀ ਕੰਮ ਲੱਧੂ ਵਾਲੇ ਦੇ ਵਿੱਚ ਪੈਂਡਿੰਗ ਪਏ ਨੇ, ਉਹ ਸਾਡੇ ਵੱਲੋਂ ਪੂਰੇ ਕਰਾਏ ਜਾਣਗੇ। ਤੇ ਹੋਰ ਵੀ ਆਪਾਂ ਸਵਾਲ ਕਰਦੇ ਆਂ। ਭੈਣ ਜੀ, ਹੋਰ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਇਹੀ ਸਾਡੀ ਲੋਕਾਂ ਨੂੰ ਅਪੀਲ ਹੈ ਜੀ, ਇੱਕ ਮੌਕਾ ਸਾਨੂੰ ਜ਼ਰੂਰ ਦਿਵੋ। ਮੌਕਾ ਦੇ ਕੇ ਤੁਸੀਂ ਦੇਖੋ ਤੇ ਬਾਅਦ ਵਿੱਚ ਤੁਸੀਂ ਪਿੰਡ ਦੀ ਨੁਹਾਰ ਤੇ ਵਿਕਾਸ ਵੱਲ ਦੇਖਿਓ। ਤੇ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਵੋ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਭੈਣ ਜੀ ਨੂੰ ਜਿਤਾਓ ਤੇ ਤੁਹਾਡੇ ਸਾਰੇ ਕੰਮ ਕੀਤੇ ਜਾਣਗੇ।
ਭੈਣ ਜੀ, ਹੋਰ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਇੱਥੇ ਸਰ ਪਲੇਗਰਾਉਂਡ ਦਾ ਵੀ ਕੋਈ ਉਹ ਡਿਵੈਲਪਮੈਂਟ ਨਹੀਂ ਹੋਈ। ਅਸੀਂ ਉਸ ਦੀ ਵੀ ਕਰਵਾਵਾਂਗੇ, ਜਿਹੜਾ ਕਿ ਬੱਚੇ ਫਿਜ਼ੀਕਲ ਦੇ ਨਾਲ ਜੁੜਨ, ਕਿਉਂਕਿ ਅੱਜ ਕੱਲ੍ਹ ਆਪਣੀ ਜਿਹੜੀ ਵੀ ਸਟੱਡੀ ਆ, ਕੁਛ ਵੀ, ਬਾਡੀ ਫਿੱਟ ਹੋਵੇਗੀ ਤਾਂ ਆਪਾਂ ਸਿਹਤਮੰਦ ਰਵਾਂਗੇ। ਇਸ ਕਰਕੇ ਅਸੀਂ ਗਰਾਊਂਡ ਦੀ ਵੀ ਡਿਵੈਲਪਮੈਂਟ ਕਰਵਾਵਾਂਗੇ ਤੇ ਇੱਕ ਗੁਰਦੁਆਰਾ ਸਾਹਿਬ ਦੀ ਵੀ ਸਾਡੀ ਕੰਮ ਪਿਆ, ਉਹ ਵੀ ਸਾਰਾ ਵਧੀਆ ਕਰਵਾਵਾਂਗੇ।
ਦੇਖੋ, ਆਪਾਂ ਗੱਲਬਾਤ ਕੀਤੀ, ਬਹੁਤ ਵਧੀਆ ਉਹਨਾਂ ਨੇ ਸਹਿਯੋਗ ਦਿੱਤਾ। ਉਹਨਾਂ ਨੇ ਕਿਹਾ ਵੀ ਜਿਹੜੇ ਸਾਡੇ ਕੰਮ ਪੈਂਡਿੰਗ ਪਏ ਨੇ, ਉਹ ਵੱਧ ਤੋਂ ਵੱਧ ਅਸੀਂ ਕਰਵਾਵਾਂਗੇ, ਵੀ ਸਾਨੂੰ ਇੱਕ ਵਾਰੀ ਮੌਕਾ ਦਿੱਤਾ ਜਾਵੇ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।